ਰਾਤੀ ਨਿੱਕਾ ਜਿਹਾ ਲਿਖਿਆ ਸੀ, ਉਹ ਪੜ੍ਹੂੰਗੀ। ਰੁੱਤਾਂ ਦੇ ਨਾਲ ਕੀ ਕੀ ਬਦਲੇ। ਰੁੱਤਾਂ ਦੇ ਨਾਲ ਕੀ ਕੀ ਬਦਲੇ, ਜੀ ਬਦਲਣ ਸਾਲ ਤਰੀਕਾਂ, ਨੀ ਤੇਰਾ ਮਾਹੀਆ ਕਿਸ ਰੁੱਤ ਮਿਲਣਾ, ਮਾਰੇ ਬੋਲ ਸ਼ਰੀਕਾਂ। ਜੀ ਅਸਾਂ ਤਾਂ ਮਹਿੰਦੀ ਅੱਜ ਵੀ ਘੋਲੀ, ਆਵੇ ਹੱਥੀਂ ਨਾਂ ਲਿਖ ਜਾਵੇ। ਜੀ ਕਿਸ ਗਲੀ ਵਣਜਾਰਾ ਬੋਲੇ, ਚੂੜੀਆਂ ਦਾ ਜੋ ਹੋਕਾ ਲਾਵੇ। ਸਰ੍ਹੋਂ ਰੰਗਾ ਮੈਂ ਸੂਟ ਸਵਾਇਆ, ਫੁਲਕਾਰੀ ਦਾ ਉਹ ਚਾਅ ਪੁਗਾਵੇ। ਆਵੇ ਤੇ ਮੈਂ ਸੁੱਖਣਾ ਲਾਹਵਾਂ, ਪੰਜਾਂ ਦੀ ਉਹ ਦੇਗ ਕਰਾਵੇ। ਅਸਾਂ ਤਾਂ ਅੱਜ ਵੀ ਕੇਸ ਸਵਾਰੇ, ਮੱਥੇ ਚੁੰਮਣ ਆ ਤਰ ਜਾਵੇ। ਅੱਖੀਂ ਮੈਂ ਨਾ ਸੁਰਮਾ ਪਾਵਾਂ, ਅੱਖੀਆਂ ਵਿੱਚ ਜੇ ਵਸਣਾ ਚਾਹਵੇ। ਅਸਾਂ ਤਾਂ ਅੱਜ ਵੀ ਕਾਗ ਉਡਾਇਆ, ਅਸਾਂ ਤਾਂ ਅੱਜ ਵੀ ਮਾਰੀਆਂ ਲੀਕਾਂ। ਲੇਖਾਂ ਦੇ ਨਾਲ ਕੀਤਾ ਝਗੜਾ, ਅਜੇ ਮੁੱਕੀਆਂ ਨਹੀਂ ਉਡੀਕਾਂ। ਰੁੱਤਾਂ ਦੇ ਨਾਲ ਕੀ ਕੀ ਬਦਲੇ, ਜੀ ਬਦਲਣ ਸਾਲ ਤਰੀਕਾਂ। ਮੇਰਾ ਮਾਹੀਆ ਉਸ ਰੁੱਤ ਮਿਲਸੀ, ਜੋ ਰੰਗੀ ਨਾਲ ਪ੍ਰੀਤਾਂ।